ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਮਾਰਨਿੰਗ ਦਾ ਟਾਈਮ ਹੈ। ਸਭ ਤੋਂ ਪਹਿਲਾਂ ਉੱਠ ਕੇ ਆਪਾਂ ਕਰਾਂਗੇ ਨਹਾ ਧੋ ਕੇ ਪਹਿਲਾਂ ਪਾਠ, then ਚੱਲਾਂਗੇ ਆਪਾਂ ਦੂਜੇ ਕੰਮਾਂ ਵੱਲ। ਤੇ ਦੂਜੇ ਕੰਮ ਤੁਹਾਨੂੰ ਪਤਾ ਹੀ ਹੈ, ਇਹ ਤੋਂ ਬਾਅਦ ਮੈਂ ਸਿੱਧਾ ਕਿਚਨ ਦੇ ਵਿੱਚ ਹੀ ਜਾਣਾ ਹੁੰਦਾ। ਲਓ ਜੀ, ਇੱਥੇ ਆਪਾਂ ਕਰ ਰਹੇ ਹਾਂ ਪਾਠ। ਹਾਂਜੀ, ਜੇਕਰ ਨਿਊ ਸਾਡੇ ਚੈਨਲ ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਲਓ ਜੀ, ਇੱਥੇ ਆਪਾਂ ਕਰ ਰਹੇ ਹਾਂ ਪਾਠ ਕੰਪਲੀਟ ਤੇ ਇਹ ਤੋਂ ਬਾਅਦ ਚੱਲਾਂਗੇ ਆਪਾਂ ਕਿਚਨ ਦੇ ਵਿੱਚ। ਲਓ ਜੀ, ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ ਤੇ ਮੈਂ ਕੱਟ ਰਹੀ ਸੀ ਗੰਢੇ। ਤੇ ਤੁਹਾਨੂੰ ਪਤਾ ਆਪਣੇ ਹਸਬੈਂਡ ਨੇ ਵੀ ਜੋਬ ਤੇ ਜਾਣਾ ਹੁੰਦਾ ਤੇ ਬੇਬੀ ਨੇ ਸਕੂਲ ਜਾਣਾ ਹੁੰਦਾ, ਸੋ ਇਸ ਲਈ ਆਪਾਂ ਦਵਾ ਦਵ ਪਹਿਲਾਂ ਤਾਜ਼ੀ ਸਬਜ਼ੀ ਬਣਾਉਂਦੇ ਹੁੰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਦੁਪਹਿਰ ਤੱਕ ਜੇ ਆਪਾਂ ਰਾਤ ਵਾਲੀ ਸਬਜ਼ੀ ਪਾਉਂਦੇ ਹਾਂ ਤਾਂ ਖਰਾਬ ਹੋ ਜਾਂਦੀ। ਸੋ ਮੈਂ ਕਦੇ ਵੀ ਰਾਤ ਵਾਲੀ ਸਬਜ਼ੀ ਨਹੀਂ ਪਾਈ। ਸੋ ਮਾਰਨਿੰਗ ਭਾਵੇਂ ਆਪਾਂ ਨੂੰ ਸੁਦੇਹਾ ਉੱਠਣਾ ਪਵੇ, ਭਾਵੇਂ ਕਿਵੇਂ ਮਰਜ਼ੀ ਐਡਜਸਟਮੈਂਟ ਐਡਜਸਟਮੈਂਟ ਕਰਕੇ ਹੀ ਸੌਣਾ ਪੈਂਦਾ ਕਿ ਸੁਬਾਹ ਆਪਾਂ ਕੀ ਬਣਾਉਣਾ, ਸਾਰਾ ਡਿਸਾਈਡ ਕਰਕੇ ਫੇਰ ਹੀ ਆਪਾਂ ਸੌਂਦੇ ਹੈਗੇ ਹਾਂ ਕਿ ਸੁਬਾਹ ਆਪਾਂ ਕੀ ਬਣਾਉਣਾ। ਸੋ ਅੱਜ ਮਾਰਨਿੰਗ ਇਹਨਾਂ ਨੇ ਫਰਮਾਇਸ਼ ਸੀਗੀ ਗੰਢੇ ਬਣਾ ਕੇ ਦਿਓ ਮੈਨੂੰ ਸੁੱਕੇ। ਸੋ ਗੰਢੇ ਤੁਹਾਨੂੰ ਪਤਾ ਛੇਤੀ ਬਣ ਜਾਂਦੇ ਅਤੇ ਛੇਤੀ ਕੱਟੇ ਜਾਂਦੇ ਹੋਰ ਸਬਜ਼ੀ ਦੇ ਮੁਕਾਬਲੇ 'ਚ। ਲਓ ਜੀ, ਚਿੱਲਾ ਬਣਾ ਰਹੀ ਹਾਂ। ਬੇਟਾ ਕਹਿੰਦਾ ਚਿੱਲਾ ਖਾਣਾ, ਤੇ ਚਿੱਲਾ ਕਿੰਨਾ ਸੋਹਣਾ ਬਣਿਆ ਦੇਖੋ। ਕਹਿੰਦਾ ਚਿੱਲਾ ਹੀ ਖਾਣਾ। ਚਲੋ ਫਿਰ ਮੈਂ ਕਿਹਾ ਚਿੱਲਾ ਤਾਂ ਮੈਂ ਬਣਾ ਲੈਂਦੀ ਹਾਂ। ਕੱਲ੍ਹ ਵੀ ਚਿੱਲੇ ਦਾ ਬ੍ਰੇਕਫਾਸਟ ਜੇ ਅਸੀਂ ਆਏ ਹਾਂ ਦੋਵੇਂ ਜਾਣੇ, ਕਿ ਪੋਹਾ ਖਾਣ ਲੱਗੇ ਅਸੀਂ ਪੋਹਾ ਹੀ ਖਾਈਏ ਨੇ, ਜੇ ਚਿੱਲਾ ਖਾਣ ਲੱਗੇ ਚਿੱਲਾ ਹੀ ਖਾਈਏ ਨੇ। ਜਿਹੜੀ ਚੀਜ਼ ਖਾਣੀ ਫਿਰ ਬਣਾ ਕੇ ਦੇਣੀ ਪੈਂਦੀ ਵਿੱਚ। ਲਓ ਜੀ, ਬੈਟਰ ਆਪਾਂ ਪਾਤਾ, ਟਾਈਮ ਲੱਗੂਗਾ ਜੀ। ਤੇ ਫਿਰ ਇਹਨੂੰ ਐਂ ਚੱਕੋ। ਚਲੋ ਜੀ, ਬਸ ਇਹ ਰੈਡੀ ਹੋ ਚੱਲਿਆ। ਚੱਕਰ ਆਉਣ ਲੱਗ ਜਾਂਦੇ ਫਿਰ। ਲਓ ਜੀ, ਚਿੱਲਾ ਬਣਦਾ ਹੈਗਾ ਤੇ ਉਦੋਂ ਤੱਕ ਪੀਂਦੇ ਹਾਂ ਪਾਣੀ। ਤੇ ਇੰਨੀ ਜ਼ਿਆਦਾ ਗਰਮੀ ਆ, ਬਾਕੀ ਕੰਮ ਆਪਣਾ ਹੋ ਗਿਆ ਕਿਚਨ ਦਾ। ਚੱਕਰ ਆਉਣ ਵਾਲੇ ਹੋ ਗਏ, ਗਰਮੀ ਇੰਨੀ ਆ। ਸਵੇਰ ਦਾ ਤੁਸੀਂ ਮੰਨੋਗੇ ਮੈਂ ਕਿਚਨ 'ਚ ਕੀ ਖਾ ਪੀ ਕੇ ਖੜ੍ਹੀ ਹਾਂ, ਇੱਕ ਘੁੱਟ ਪਾਣੀ ਦੀ। ਕਿੰਨੇ ਸੋਹਣੇ, ਇਹ ਵੀ ਆਪਦੀ ਮਰਜ਼ੀ ਨਾਲ ਤਿਆਰ ਹੁੰਦੇ ਆ, ਕਦੇ ਤਾਂ ਬਹੁਤ ਹੀ ਸੋਹਣੇ ਬਣਦੇ ਆ। ਲਓ ਜੀ, ਇੱਥੇ ਮੈਂ ਜਾ ਰਹੀ ਸੀ ਗਊ ਮਾਤਾ ਨੂੰ ਰੋਟੀ ਦੇਣ, ਕਿਉਂਕਿ ਮੈਂ ਰੋਟੀ ਜਦੋਂ ਸਟਾਰਟ ਕਰਦੀ ਸੋ ਪਹਿਲੀ ਰੋਟੀ ਮੈਂ ਗਊ ਮਾਤਾ ਦੀ ਬਣਾਉਂਦੀ ਹਾਂ, ਦੂਜੀ ਮੈਂ ਡੋਗੀ ਲਈ ਬਣਾਉਂਦੀ ਹੁੰਦੀ ਅਤੇ ਡੋਗੀ ਨੂੰ ਮੈਂ ਪਾ ਦਿੰਦੀ ਹੁੰਦੀ ਬਾਹਰ ਗੇਟ ਦੇ ਕੋਲ ਕੁੰਡਾ ਧਰਿਆ, ਉਹਦੇ ਵਿੱਚ ਮੈਂ ਪਾ ਆਉਂਦੀ ਹੁੰਦੀ। ਅਤੇ ਇੱਥੇ ਗਾਂ ਨੂੰ ਚਰਾ ਕੇ ਅਤੇ ਮੈਂ ਉੱਧਰ ਚੱਲੀ ਸੀ ਬਾਹਰ ਕੁੰਡੇ 'ਚ ਪਾਉਣ। ਇਹ ਤੋਂ ਬਾਅਦ ਵੀ ਮੇਰੇ ਕਿਚਨ ਦੇ ਕੰਮ ਨਹੀਂ ਕੰਪਲੀਟ ਹੁੰਦੇ, ਕਿਉਂਕਿ ਪੈਕਿੰਗ ਵਗੈਰਾ ਟਿਫਨਾਂ ਦੀ ਕਰਨੀ ਹੁੰਦੀ। ਹੁਣ ਆ ਗਈ ਬੇਬੀ ਦੀ ਵਾਰੀ। ਲਓ ਜੀ, ਇੱਥੇ ਹੁਣ ਮੇਰੀ ਵਾਰੀ ਆ ਗਈ ਸੀ ਬੇਬੀ ਦੀ। ਸੋ ਬੇਬੀ ਨੂੰ ਨਹਾ ਕੇ ਲੈ ਆਂਦਾ ਸੀ ਤੇ ਹੁਣ ਇਹਦੇ ਰੈਡੀ ਕਰਤਾ ਸੀ ਆਪਾਂ। ਇੱਥੇ ਮੈਂ ਕਰ ਰਹੀ ਹਾਂ ਉਹਦਾ ਜੂੜਾ।
ਇੱਕ ਕੁਛ ਇਹਦੇ ਅੱਜ ਸਕੂਲ ਦੇ ਵਿੱਚ ਹੈ ਵੀ ਫੰਕਸ਼ਨ ਸੀਗਾ ਅਤੇ ਤੁਹਾਨੂੰ ਪਤਾ ਜੇ ਆਪਾਂ ਹੁਣ ਹੀ ਲਾਇਆ ਹੈਗਾ ਇਹਨੂੰ ਸਕੂਲ, ਸੋ ਆਪਾਂ ਨੂੰ ਅਜੇ ਪਤਾ ਨਹੀਂ ਕਿਹੜਾ ਫੰਕਸ਼ਨ ਸਕੂਲ ਦੇ ਵਿੱਚ ਕਿਸ ਟਾਈਮ ਕਰਵਾਉਂਦੇ ਆ। ਸੋ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਦੱਸਿਆ ਹੈਗਾ ਕਿ ਫੰਕਸ਼ਨ ਹੈਗਾ, ਮੈਸੇਜ ਕਰਿਆ ਸੀਗਾ ਅਤੇ ਕੀ ਮਤਲਬ ਤੀਜ ਦਾ ਤਿਉਹਾਰ ਮਨਾਉਣਾ। ਸੋ ਆਪਾਂ ਨੂੰ ਇੰਨਾ ਨਹੀਂ ਪਤਾ ਸੀ ਨਾ। ਸੋ ਇਹਦੇ ਕੁੜਤੇ ਪਜਾਮੇ ਆਪਾਂ ਐਤਕੀ ਗਰਮੀ ਸਵਾਏ ਕਿਉਂ ਨਹੀਂ, ਪਿਛਲੀ ਵਾਰ ਵਾਲੇ ਸਾਰੇ ਛੋਟੇ ਹੋ ਗਏ ਸੀ, ਸੋ ਆਪਾਂ ਇਹਨੂੰ ਇੱਦਾਂ ਹੀ ਭੇਜਤਾ ਸੀ। ਅਤੇ ਇੱਕ ਕਰ ਰਿਹਾ ਸੀ ਮੇਰੇ ਨਾਲ ਗੱਲਾਂ ਬਾਤਾਂ ਅਤੇ ਰੈਡੀ ਕਰਤਾ ਸੀ ਆਪਾਂ ਇਹਨੂੰ। ਸਿੰਪਲ ਕਲੋਥਸ ਪਾ ਕੇ ਅਤੇ ਪਟਕਾ ਬੰਨ੍ਹਤਾ ਸੀ, ਬਟ ਪਟਕਾ ਰੋਜ਼ ਨਹੀਂ ਆਪਾਂ ਬੰਨ੍ਹਦੇ। ਪੁੱਤ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਕੀ ਹੈ ਨੀ ਪੁੱਤ? ਕਿਹੜੀ ਬਾਂਹ ਹੈ ਨੀ? ਦੂਜੀ ਜਿਹੜੀ ਆ ਲੰਮੀ ਜਿਹੀ ਸੀ, ਕਿੱਧਰ ਗਈ ਉਹ ਤੇਰੀ ਬਾਂਹ? ਹੈਂ, ਕੌਣ ਲੈ ਗਿਆ ਸੀ ਤੇਰੀ ਬਾਂਹ ਪੁੱਤ? ਬਾਈ ਲੈ ਗਿਆ ਸੀ। ਕੀ ਦੇ ਕੇ ਗਿਆ ਬਾਈ ਉਹਦੇ ਵੰਡੇ ਫਿਰ ਆਪਾਂ ਨੂੰ? ਨਹੀਂ, ਜਦੋਂ ਉਹ ਗਾਂ ਲੈ ਕੇ ਗਿਆ ਆਪਾਂ ਨੂੰ ਕੀ ਦੇ ਕੇ ਗਿਆ ਉਹਦੇ ਵੰਡੇ? ਪੀਆ ਦੇ ਕੇ ਗਿਆ ਪੁੱਤ ਤੁਹਾਨੂੰ। ਚਲੋ ਜੀ, ਜੱਪ ਬੇਟਾ ਚੱਲਿਆ ਸਕੂਲ। ਅੱਜ ਜੱਪ ਦੇ ਫੇ ਉੱਥੇ ਫੰਕਸ਼ਨ ਹੈਗਾ ਸਕੂਲੇ। ਚਲੋ ਮੰਮਾ ਨੂੰ ਪਾਰੀ ਕਰ ਦਿਓ ਬੇਟਾ।
ਨਹੀਂ ਪੁੱਤ, ਇਹ ਨਾ ਖੁੱਲੇ।
ਮੰਮਾ ਨੂੰ ਪਾਰੀ ਕਰੋ। Thank you ਬੇਟਾ, ਮੰਮਾ ਤੋਂ ਲੈ ਲਓ। ਗੁੱਡ ਬॉय। ਬਾਏ ਕਰੋ ਮੰਮਾ ਨੂੰ। ਐਸੇ ਕਰੋ, ਹੱਥ ਨਾਲ ਕਰੋ। ਬਾਏ ਮੰਮਾ। ਇਹ ਵੱਡੀ ਲੱਗਦੀ ਮੈਨੂੰ,
ਪੰਜ ਸੌ ਤੀਹ ਰੁਪਏ ਦੀ।
ਹੈਂ?
ਪੰਜ ਸੌ ਤੀਹ ਰੁਪਏ।
ਇਹ ਵੱਡੀ ਲੱਗਦੀ।
ਇੱਥੋਂ ਵੀ ਖੁੱਲ੍ਹ ਜੂ, ਇਹ ਵੱਡੀ ਛੋਟੀ ਹੋ ਜੂਗੀ ਨਹੀਂ?
ਖੁੱਲ ਵੀ ਜਾਊਗੀ।
ਫਿਰ ਆਹ ਵਾਲੀ ਰੱਖ ਦੇ, ਛੇ ਨੰਬਰ ਵੀ ਵੱਡਾ ਆ ਸਚਨ।
ਫਿਰ ਆਹ ਛੋਟੀ ਆ ਥੋੜੀ ਜਿਹੀ।
ਨਹੀਂ, ਛੋਟੀ ਨਹੀਂ, ਉਹ ਤਾਂ ਪੂਰੀ ਹੈ, ਗੱਲ ਕਰੋ।
ਪਾ ਕੇ ਤੁਰ ਕੇ ਦੇਖ। ਬਾਈ ਹੁਣ ਐ ਪਾ ਦੂ ਬਾਈ, ਫਿਰ ਘਰੇ ਬਾਹਲੀਆਂ ਜੋੜੇ
ਇਹ ਥੋੜਾ
ਨਹੀਂ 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 ਨਹੀਂ, ਆਏ ਨਹੀਂ ਭੈਣੇ, ਪਤਾ ਕੀ ਹੈ, ਇਹਨਾਂ ਦਾ ਪੈਰ ਛੋਟਾ ਹੀ ਹੈ ਕੁੜੀ ਦਾ ਇੰਨਾ।
ਸਿੱਟੇ ਪਏ ਆ। ਤੇ ਫਿਰ ਜੇ ਇਹ ਨਹੀਂ ਨਹੀਂ ਤਾਂ ਇਹੋ ਜੀ ਦੇ ਦੇ, ਇਹੋ ਜੀ।
ਕੋਈ ਗੱਲ।
ਇਹਦੇ ਇਹਦੇ ਛੋਟਾ ਦਿਖਾ ਦੇ।
ਇਹਦੇ ਵਿੱਚ ਵੀ ਛੋਟਾ ਦਿਖਾ ਦਿਓ।
ਫਿਰ ਉਹ ਚੇਪੀ ਜਿਹੀ ਢਿੱਲੀ ਹੋ ਜਾਂਦੀ ਹੈ ਤੇ ਬਹੁਤ ਔਖਾ ਥੋੜੀ ਜਿਹੀ ਕਰੀ। ਉਹਦਾ ਸਲਿੱਪ ਹੋਊਗੀ।
ਕਿਹੜੀ ਉਹ ਹੋਊਗੀ?
ਹਾਂ, ਹੋ ਗਿਆ ਸਾਫ ਤਾਂ ਹੋ
ਹਾਂ, ਮਹਿੰਗੀ ਚੱਪਲ ਆ ਨਾ,
ਹਾਂ ਵੀ ਮਹਿੰਗੀ।
ਜੱਚੀ ਬੜੀ ਪੈਰਾਂ 'ਚ ਨਾ। ਚੱਪਲ ਤਾਂ ਜੱਚੀ ਜਾਂਦੀ ਮੇਰੇ। ਦੇਖਿਓ ਸਾਹਮਣੇ।
ਉਹਦੀ ਹੈਗੀ। ਨਾਲੇ ਖਾ ਪੀਏ ਸਬਜ਼ੀ ਨਾਲੇ।
ਇਹ ਰੈਕਟ ਚ ਆ ਜਾਊਗਾ ਜੀ।
ਇਹ ਤਾਂ ਮੈਂ ਲੈ ਗਈ,
ਇਹਦੇ ਨਾਲ ਦੀ ਤਾਂ ਹੈਗੀ ਆ।
ਇਹੀ ਮੈਂ ਕਲਰ ਤੁਹਾਡੇ ਗਈ।
ਲੈ ਗਈ। ਹਾਂ, ਪਾਈ
ਇਹਦੇ ਨਾਲ ਦੀ ਤਾਂ ਤੈਨੂੰ
ਆ ਨਹੀਂ ਤਾਂ ਫਿਰ
ਨਹੀਂ ਹੈ।
ਖੜੀ ਆ।
ਉਹੀ ਪਾ ਲਓ, ਨਹੀਂ ਵੀ ਪਾ ਹੀ ਪਾ ਲਓ, ਐਡਾ ਹੀ ਪਾ ਲਓ ਜੀ। ਇਹ ਰੈਕ ਟੇਪ ਤੋਂ ਵੀ ਮਤਲਬ ਉੱਪਰ ਮਟੀਰੀਅਲ ਹੈ ਜੀ, ਬਹੁਤ ਵਧੀਆ ਚ।
ਆਹ ਕਿੰਨੇ ਦੀ ਆ?
ਇਹ ਸਮਝੇ ਚ
ਇਹ ਪੰਜ ਸੌ ਦੀ ਪੈਣੀ।
ਇਹ
ਇਹ ਤਾਂ ਗਈ ਹੈ ਤੁਹਾਡੇ, ਮੈਨੂੰ ਪਤਾ, ਮੈਂ ਤਾਂ ਹੀ ਤੁਹਾਨੂੰ ਦਿਖਾਈ ਪਹਿਲਾਂ ਚਲੀ ਗਈ।
ਇੱਕ ਹੋਰ ਆਉਂਦੀ ਹੈ ਇਹਦੇ ਚ।
ਉਹ ਡਿਜ਼ਾਈਨ ਪੁਰਾਣੇ ਪੈਣੇ, ਹੁਣ ਨਹੀਂ ਮੰਗਵਾਉਣਾ, ਬਹੁਤ ਵੇਖ ਕੇ ਡਿਜ਼ਾਈਨ ਜੀ, ਕਿਉਂ ਹਰ ਵਾਰੀ ਕੋਈ ਨਾ ਕੋਈ।
ਇਹਦੇ ਚ ਹੋਰ ਦਿਖਾ ਦੇ, ਚੱਲ ਇਹਦੇ ਚ ਹੋਰ ਦਿਖਾ ਦਿਓ।
ਹਾਂਜੀ, ਇਹਦੇ ਦੋਨੇ ਆ ਗਏ ਜੀ। ਇੱਕ ਆ ਪਿਆ ਤੁਹਾਡੇ ਕੋਲੇ ਜੀ, ਤਿੰਨੇ ਆ ਗਏ।
ਇਹ ਦੋ ਹੀ ਕਲਰ ਹੈ, ਇੱਕ
ਇੱਕ ਆ ਚੇਪੀ ਵਾਲਾ ਆ ਗਿਆ ਜੀ, ਦੋ ਤੁਹਾਡੇ ਕੋਲੇ ਪਏ ਜੀ, ਤਿੰਨੇ ਆ ਗਏ।
ਤਿੰਨ।
ਤੇ ਇਹਦੇ ਚ ਮੈਂ ਤਾਂ ਆਹ ਸੋਹਣੀ ਆ, ਇੱਕ ਛੋਟਾ ਸਾਈਜ਼ ਹੋ ਗਿਆ।
ਇਹਦੇ ਚ ਛੋਟਾ ਸਾਈਜ਼
ਇਹ ਬਾਹਲੀ ਚੌੜੀ ਇਹਦੇ ਨਾਲ।
ਤਾਂ ਬਹੁਤ ਹੀ ਵੱਡੀ ਸੱਤ
ਹਾਂ।
ਸੱਤ ਵੱਡਾ ਵਾਲਾ।
ਇੱਕ, ਦੋ, ਪੰਜ ਇਹਦੇ ਚਾਹੀਦੇ, ਦੂਸਰਾ ਪੈਰ ਸਾਈਜ਼ ਸੱਤ ਹੋਰ ਚਾਹੀਦਾ। ਇਹ ਸੱਤ ਤੋਂ ਹੀ ਆਈ ਹੈ ਜੀ।
ਇਹ ਆਈ ਨਹੀਂ ਛੇ,
ਨਾ, ਇਹ ਨਹੀਂ, ਇਹ ਸੱਤ ਹੀ ਹੈ।
ਛੇ ਹੈ ਹੀ ਨਹੀਂ ਇਹਦੀ। ਆਹ ਸਭ ਸੋਹਣੀ ਲੱਗਦੀ।
ਹਾਂ।
ਉਹਦੇ ਨਾਲੋਂ ਉਹਦੇ ਨਾਲ ਵੀ ਫਰਕ ਹੈ ਫਿਰ।
ਨਹੀਂ, ਉਹ ਜਿਹੜਾ ਟਾਈਮ।
ਇਹ ਐਡ ਵਾਲਿਆਂ ਦੀ ਇਹ ਆਉਂਦੀ ਸੀ ਚੱਪਲ ਦੀ, ਆਉਂਦੀ ਸੀ ਐਡਾਂ ਦੀ।
ਹਾਂ, ਪਹਿਲਾਂ ਇਹਦੇ ਚ ਆਉਂਦੇ ਸੀ। ਹਾਂ
ਹਾਂਜੀ, ਜਦੋਂ ਰਿਲੈਕਸੋਲ ਨੇ ਬਣਾਤੇ ਫਿਰ ਆਪਾਂ ਐਡਾਂ ਬੰਦ ਕਰ ਦਿੱਤੀ। ਉਹਦੀ ਰੇਂਜ ਜ਼ਿਆਦਾ ਸੀ, ਸੌ ਰੁਪਏ ਦਾ ਫਾਇਦਾ ਹੁੰਦਾ ਗਾ ਤਾਂ ਜੀ।
ਹਾਂ
ਉਹ ਸੌ ਰੁਪਏ ਦੇ ਨਾਲ ਮਹਿੰਗੇ ਸੀਗੇ।
ਹਾਂਜੀ ਹਾਂ।
ਇਹ ਨਹੀਂ ਚੱਕਦੇ ਨਾ।
ਹੂੰ
ਆਹ ਵੇਖ ਲਾ ਮੈਂ।
ਕਲਰ ਤਾਂ ਵੈਸੇ ਉਹੀ ਸੋਹਣਾ, ਆਹੀ ਸੋਹਣਾ ਕਲਰ ਤਾਂ
ਹਾਂ, ਆਹੀ ਸੋਹਣਾ। ਰੱਖ ਕੇ ਪਾ ਕੇ ਵੇਖ ਲਾ।
ਸੋਹਣਾ ਵੈਸੇ। ਅੱਛਾ, ਸਲਿੱਪ ਨਹੀਂ ਕਰਦੇ ਜੀ, ਥੱਲੇ ਡੌਟਸ ਬਣਿਆ।
ਹਾਂ,
ਨਾ ਬਸ ਸਾਡੇ ਕੋਲ ਟਾਈਮ।
ਹੁਣ ਤਾਂ ਫੇਰ ਆਵਾਂਗੇ। ਕਰਾਂਗੇ। ਲਓ ਜੀ, ਬਣਾਉਂਦੇ ਆਪਾਂ ਫਟਾਫਟ ਦਾਲ। ਆਪਾਂ ਕੱਪੜੇ ਜੋੜ ਲੈ, ਜਿਹੜੇ ਕੱਪੜੇ ਜੋੜ ਲਈਏ ਤੇ ਪ੍ਰੈਸ ਕਰ, ਧੁੱਪ ਦਾ ਬਹੁਤ ਆ। ਤੇ ਤੋਂ ਬਾਅਦ ਆਪਾਂ ਕਮਰਾ ਕਲੀਨ ਵੀ ਕਰਨਾ, ਜਦ ਜਦ ਨੂੰ ਆਉਣਾ ਤੇ ਉਹਨੂੰ ਤਿਆਰ ਕਰਾਂਗੇ, ਫਿਰ ਆਪ ਤਿਆਰ ਹੋਵਾਂਗੇ। ਪਲੇ ਕਰੀ ਜਾਂਦੇ, ਪੈ ਕੇ ਖੇਡੀ ਜਾਂਦੇ। ਚਲੋ ਜੀ, ਇਹ ਤੋਂ ਬਾਅਦ ਸੂਟ ਵੀ ਪ੍ਰੈਸ ਕਰਨ ਵਾਲਾ ਮੇਰਾ ਤਾਂ ਸੋਹਣਾ। ਹਾਂਜੀ Manpreet, ਹਾਂਜੀ Manpreet, Manpreet ਨਾ ਵੇਖੋ ਲੈਂਦਾ ਮੇਰਾ ਬਾਪੂ ਬਣਦਾ ਮੇਰਾ Manpreet, Manpreet.
ਜੱਪ ਦੇ ਨਾ ਕੱਪੜੇ ਲਈ ਅਲਮਾਰੀ ਵੀ ਜੋੜ ਸੈੱਟ ਕਰਨ ਵਾਲੀ ਹੈ ਤੇ ਦੂਜੀ ਟੋਕਰੀਆਂ ਜਿਹੜੀਆਂ ਡੇਲੀ ਵੇਅਰ ਵਾਲੇ ਕੱਪੜੇ ਆ, ਉਹ ਵੀ ਸਾਰੇ ਸੈੱਟ ਕਰਨ ਵਾਲੇ ਆ। ਬੱਚਿਆਂ ਦੇ ਜਿੰਨੇ ਮਰਜ਼ੀ ਕੱਪੜੇ ਲਿਆਓ, ਫਿਰ ਵੀ ਥੋੜ੍ਹੇ ਜਦੋਂ ਪਾਉਂਦੇ ਉਦੋਂ ਐਂ ਹੁੰਦਾ ਲੱਭਦੇ ਨਹੀਂ। ਲਓ ਜੀ, ਹੁਣ ਕਰਦੇ ਰੂਮ ਕਲੀਨ ਜਾ ਕੇ, ਕੱਪੜਿਆਂ ਦਾ ਕੰਮ ਨਿਬੜ ਗਿਆ।
ਇੱਕ ਸੁਬਾਹ ਕਰਿਆ ਹੋਇਆ, ਲੈ ਝਾੜੂ ਸਭ ਕੁਛ।
ਲਓ ਜੀ, ਇੱਥੇ ਆਈ ਸੀ ਮੈਂ ਰੂਮ ਕਲੀਨ ਕਰਨ। ਤੁਹਾਨੂੰ ਪਤਾ ਬੇਬੀ ਕਰਕੇ ਮਾਰਨਿੰਗ ਈਵਨਿੰਗ ਦੋਨੋਂ ਟਾਈਮ ਹੀ ਕਲੀਨ ਕਰਨਾ ਪੈਂਦਾ, ਮੈਸੀ ਜਿਹਾ ਹੋ ਜਾਂਦਾ ਕਿਉਂਕਿ ਸੌਂਦੇ ਆਪਾਂ ਦੁਪਹਿਰੇ ਜਦੋਂ।
ਚਾਦਰ ਵਗੈਰਾ ਝਾੜ ਦਾਂਗੇ।
ਸੋ ਬੱਚੇ ਖਾਂਦੇ ਵੀ ਤੁਹਾਨੂੰ ਪਤਾ ਭੁਜੀਆ ਖਾ ਲਿਆ, ਕਦੇ ਕੁਛ ਖਾ ਲਿਆ, ਫਿਰ ਚਾਦਰ ਝਾੜਨੀ ਪੈਂਦੀ ਹੈ। ਸੋ ਇੱਥੇ ਆ ਗਈ ਸੀ ਮੈਂ ਈਵਨਿੰਗ ਨੂੰ ਆਪਦਾ ਰੂਟੀਨ ਕਰਨ, ਰੂਮ ਕਲੀਨ ਕਰਨ।
ਚਾਦਰ ਵਗੈਰਾ ਝਾੜ ਕੇ
ਲੈ ਉੱਥੇ ਮੈਂ ਦਵਾ ਦਵ ਕਰ ਲੂੰਗੀ ਰੂਮ ਕਲੀਨ ਅਤੇ ਝਾੜੂ ਲਾ ਦਿੰਦੀ ਹੁੰਦੀ ਚਾਦਰ ਝਾੜ ਕੇ। ਅਤੇ ਕਰਦੇ ਇਹ ਤੋਂ ਬਾਅਦ ਹੁਣ ਆਪਣਾ ਰੋਟੀ ਵਗੈਰਾ ਦਾ ਕੰਮ ਰਹਿ ਜਾਊਗਾ। ਤੀਆਂ 'ਤੇ ਵੀ ਜਾ ਕੇ ਆਉਣਾ ਆਪਾਂ, ਆ ਕੇ ਰੋਟੀ ਬਣਾ ਲਾਂਗੇ, ਪਹਿਲਾਂ ਤੀਆਂ 'ਤੇ ਜਾ ਕੇ ਆਵਾਂਗੇ ਆਪਾਂ।
ਮੈਂ ਪਾਉਣੀ।
ਲਓ ਜੀ, ਇੱਥੇ ਜਪ ਦਾ ਟਿਫਨ ਬੋਤਲ ਅੱਜ ਦੁਪਹਿਰੇ ਮੈਂ ਜਦ ਸਕੂਲੋਂ ਆਇਆ ਉਦੋਂ ਧੋਤਾ ਨਹੀਂ ਗਿਆ, ਗਰਮੀ ਬਾਹਲੀ ਸੀ ਅਤੇ ਫਿਰ ਮੈਂ ਇੱਥੋਂ ਹੁਣ ਸ਼ਾਮ ਨੂੰ ਧੋਣ ਲੱਗੀ ਸੀ ਉਹ। ਲਓ ਜੀ, ਹੁਣ ਕਰਾਂਗੇ ਜੱਪ ਦਾ ਜੂੜਾ ਤੇ ਇਹਨੂੰ ਕਰਦੇ ਰੈਡੀ, ਕਿਉਂਕਿ ਆਪਣੇ ਇੱਧਰੋਂ ਕਿਚਨ ਦੇ ਕੰਮ ਤਾਂ ਕੰਮ ਮੋਟਾ ਮੋਟਾ ਹੀ ਨਿਬੜ ਗਿਆ। ਬੇਟੇ ਦਾ ਕਰਾਂਗੇ ਜੂੜਾ, ਦੂਆ ਦਿਨ ਨਵਾਵਾਂਗੇ।
ਆਏ ਬੀਬੀ ਗਿੱਧਾ ਪਾਉਂਦੀਆਂ ਨੇ, ਮੈਂ ਵੀ ਪਾਉਂਗੀ। ਮੇਰਾ ਪੁੱਤ ਕਹੂਗਾ ਮੈਂ ਵੀ ਪਾ ਲਵਾਂਗੀ। ਮੇਰਾ ਪੁੱਤ ਜੇ ਕਹੂ, ਤੁਸੀਂ ਤਾਂ ਮੁੰਡੇ ਹੋ ਪੁੱਤ, ਪਲੇ ਕਰ ਲਓ।
ਲਓ ਜੀ, ਜਪ ਦਾ ਜੂੜਾ ਹੋ ਗਿਆ, ਹੁਣ ਇਹਨੂੰ ਆਪਾਂ ਨਵਾ ਕੇ ਲਿਆਵਾਂਗੇ। ਜੂੜਾ ਕਰਦੀ ਪਈ ਹਾਂ ਬਸ ਇੱਥੇ। ਲਓ ਜੀ, ਹੁਣ ਜਪ ਜਦ ਨਹਾ ਕੇ ਆ ਜਾਊਗਾ ਦਵਾ ਦਵ ਤੇ ਇਹਨੂੰ ਆਪਾਂ ਕਰ ਦਾਂਗੇ ਰੈਡੀ ਤੇ ਉਹਦੇ ਬਾਅਦ ਆਪ ਰੈਡੀ ਹੋਵਾਂਗੇ। ਉਹ ਆ ਗਿਆ ਨਹਾ ਕੇ, ਸ਼ਰਾਰਤੀ ਕਾਕਾ। ਬਸ ਹੁਣ ਇਹਨੂੰ ਆਪਾਂ ਰੈਡੀ ਕਰਦੇ ਹਾਂ ਤੇ ਉਹਦੇ ਬਾਅਦ ਆਪ ਰੈਡੀ ਹੋਵਾਂਗੇ ਆਪਾਂ।
ਕੁੜੀਆਂ ਕਰਦੀਆਂ ਹੁੰਦੀਆਂ ਤੀਆਂ ਤੇ ਜਾਣਾ,
ਇਹਦੇ ਲੋ ਪਾ ਰਹੀ ਹਾਂ ਹੁਣ ਮੈਂ ਇਸ ਦੇ ਵਿੱਚ।
ਤੁਸੀਂ ਉਹਤੇ ਪਲੇ ਕਰਦੇ ਮਾਰੇ ਤੀਆਂ ਦਾ ਨਾਮ ਬਦਨਾਮ ਕਰਦੇ ਤੀਆਂ ਤੇ ਜਾਣਾ।
ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ।
ਦੱਸ ਤੀਆਂ ਤੇ ਕੀ ਕਰੂਗਾ? ਡਾਂਸ ਕਰੂਗਾ? ਲੈ ਚੱਲ ਫਿਰ ਅੱਗੇ।
ਤਾਂ ਆਪਾਂ ਗਏ ਸੀ ਅੱਜ ਮਾਰਕੀਟ ਤੇ ਆਪਾਂ ਮਾਰਕੀਟ ਲੈ ਕੇ ਆਏ ਰੱਖੜੀਆਂ। ਰੱਖੜੀਆਂ ਦੇਖੋ, ਇਹ ਧਾਗੇ ਨੇ। ਅੱਜ ਆਪ ਜੋਤੀ ਵੀ ਲਿਆਂਦੀ ਹੈ, ਵੈਸੇ ਤਾਂ ਇਹਦੀ ਮਾਸੀ ਦੀ ਬੇਟੀ ਬੰਨੂਗੀ ਇਹਦੇ, ਬਟ ਆਪਾਂ ਜੱਪ ਵਾਸਤੇ ਵੀ ਲਿਆਂਦੀ ਹੈਗੀ ਆ। ਆਹ ਰੱਖੜੀਆਂ ਲਿਆਂਦੀਆਂ ਨੇ। ਰੱਖੜੀਆਂ ਪਤਾ ਨਹੀਂ ਕਿਉਂ ਮਹਿੰਗੀਆਂ ਬਹੁਤ ਲਾਉਂਦੇ ਰੱਖੜੀਆਂ, ਕੋਈ ਸਮਝ ਲਓ ਧਾਗੇ ਵੀ ਤਾਂ ਸਾਡੇ ਤਾਂ ਪਤਾ ਨਹੀਂ, ਸਾਡੇ ਸ਼ਹਿਰ ਤਾਂ ਬਹੁਤ ਸਸਤੀਆਂ ਮਿਲ ਜਾਂਦੀਆਂ ਸੀਗੀਆਂ। ਸਾਡੇ ਸ਼ਹਿਰ ਤਾਂ ਬਹੁਤ ਸਸਤੀਆਂ ਮਿਲ ਜਾਂਦੀਆਂ ਸੀ, ਦਸ ਰੁਪਏ ਤੋਂ ਧਾਗਾ ਸਟਾਰਟ ਸੀ ਸਾਡੇ। ਪਰ ਮੰਡੀ ਹੈ ਨਾ ਗੋਨਿਆਣਾ ਮੰਡੀ, ਇੱਥੇ ਚਾਲੀ ਰੁਪਏ ਤੋਂ ਘੱਟ ਤਾਂ ਧਾਗਾ ਨਹੀਂ ਦਿੰਦੇ ਅਤੇ ਰੱਖੜੀਆਂ ਤਾਂ ਬਹੁਤ ਹੀ ਮਹਿੰਗੀਆਂ ਹੀ ਦਿੰਦੇ ਇੱਥੇ, ਪੁੱਛੋ ਨਾ ਤੁਸੀਂ। ਅਤੇ ਸਾਡੇ ਅਬੋਹਰ ਸ਼ਹਿਰ ਦੇ ਵਿੱਚ ਨਾ ਦਸ ਰੁਪਈਆਂ ਦਾ ਧਾਗਾ, ਜਿਵੇਂ ਆਹ ਧਾਗੇ ਆ ਸਾਡੇ ਦਸ ਦਸ ਰੁਪਏ ਦੇ ਮਿਲ ਜਾਂਦੇ ਆ ਵਾਲੇ ਧਾਗੇ ਹੁੰਦੇ ਨਾ, ਇੱਥੇ ਚਾਲੀ ਰੁਪਏ ਤੋਂ ਘੱਟ ਬਿਲਕੁਲ ਨਹੀਂ ਦਿੰਦੇ ਗੇ। ਚਾਲੀ ਚਾਲੀ ਦਾ ਧਾਗਾ ਹੀ ਦਿੱਤਾ। ਅਤੇ ਰੱਖੜੀਆਂ ਸਮਝ ਲਓ ਆਹ ਨਿੱਕੀਆਂ ਨਿੱਕੀਆਂ ਕੀ ਆ, ਆਹ ਗੁੱਡੇ ਜਿਹੇ 'ਤੇ ਕੀ ਲੱਗਾ, ਕੀ ਸੱਠ ਰੁਪਏ ਦਾ ਲੱਗਾ। ਅਤੇ ਆਹ ਤਾਂ ਪੁੱਛੋ ਹੀ ਨਾ, ਪਤਾ ਨਹੀਂ ਕਿੰਨੇ ਕਿੰਨੇ ਦੀਆਂ ਹੋਣਗੀਆਂ, ਸੌ ਸੌ ਦੇ ਨੇੜੇ ਤੇੜੇ ਹੋਣਗੀਆਂ ਸਾਰੀਆਂ। ਅਤੇ ਆਹ ਰੱਖੜੀਆਂ ਲੈਂਦੀਆਂ ਸੀ ਆਪਾਂ ਅੱਜ ਸ਼ੋਪਿੰਗ ਕਰਕੇ। ਅਤੇ ਗੱਲ ਲਓ ਜੀ, ਤੁਹਾਨੂੰ ਪਤਾ ਚੱਪਲਾਂ ਦੀ ਕਲੈਕਸ਼ਨ ਤੁਸੀਂ ਦੇਖੀ ਹੋਣੀ ਕਿਹੜੀਆਂ ਮੈਂ ਪਾ ਪਾ ਕੇ ਦੇਖੀਆਂ ਸੀ। ਮੈਂ ਆਹ ਲੈ ਕੇ ਆਈ ਹਾਂ। ਇੱਕ ਤਾਂ ਸਲੀਪਰ ਸਲਿੱਪ ਨਹੀਂ ਕਰਦੇ, ਆਪਣੇ ਤਾਂ ਚਲੋ ਪੱਥਰ ਹੈ ਨਹੀਂ ਮੇਰੇ ਬਾਥਰੂਮ 'ਚ, ਜਿਵੇਂ ਟਾਈਲਾਂ ਵਗੈਰਾ ਲੱਗੇ ਨਾ, ਅਤੇ ਇਹ ਉਹ ਨਹੀਂ ਹੁੰਦੀਆਂ, ਸਲਿੱਪ ਨਹੀਂ ਹੁੰਦੀਆਂ ਹੈਗੀਆਂ। ਇੱਕ ਮਿੰਟ ਜੀ, ਇਹ ਸਲਿੱਪ ਨਹੀਂ ਹੁੰਦੀਆਂ ਹੈਗੀਆਂ। ਇਹ ਚੱਪਲਾਂ ਮੈਂ ਬਾਏ ਕਰਕੇ ਲਿਆਈ ਹਾਂ, ਸਾਢੇ ਤਿੰਨ ਸੌ ਦੀਆਂ ਆਈਆਂ ਨੇ। ਇਹੀ ਚੱਪਲ ਪਹਿਲਾਂ ਐਡਾ 'ਚ ਆਉਂਦੀ ਸੀ ਅਤੇ ਸਾਢੇ ਚਾਰ ਸੌ 'ਚ ਆਉਂਦੀ ਸੀ, ਅਤੇ ਹੁਣ ਇਹ ਫਲਾਈਟ 'ਚ ਆ ਗਈ ਸਾਢੇ ਤਿੰਨ ਸੌ ਦੀ। ਇੱਕ ਇੱਕ ਆਪਾਂ ਇਹ ਲੈ ਕੇ ਆਏ, ਇੱਕ ਰੱਖੜੀਆਂ ਲੈ ਕੇ ਆਏ, ਬਸ ਦੋ ਚੀਜ਼ਾਂ ਹੀ ਲੈ ਕੇ ਆਏ ਆਪਾਂ। ਲਓ ਜੀ, ਟਾਈਮ ਹੋ ਗਿਆ ਨੌ ਵਜੇ ਦੇ ਅਤੇ ਆਪਾਂ ਕੰਮ ਧੰਦੇ ਨਿਬੇੜ ਕੇ ਤੇ ਆ ਗਏ ਸੀ। ਤੁਹਾਨੂੰ ਪਤਾ ਹੈਗਾ ਵੈਸੇ ਤਾਂ ਆਪਾਂ ਕੰਮ ਸਾਰੇ ਓਵਰਆਲ ਕਰ ਗਏ ਸੀ, ਕਿਉਂਕਿ ਆਪਾਂ ਗਏ ਸੀ ਤੀਆਂ 'ਤੇ ਅੱਜ, ਅਤੇ ਥੋੜ੍ਹਾ ਕੁ ਚਿਰ ਅੱਧਾ ਕੁ ਘੰਟਾ ਲਾ ਕੇ ਆ ਗਏ ਸੀ। ਅਤੇ ਬਸ ਉੱਥੇ ਕੋਈ ਅੱਧਾ ਪੌਣਾ ਘੰਟਾ ਲਾ ਕੇ ਆ ਗਏ ਸੀ ਆਪਾਂ, ਅਤੇ ਬਾਕੀ ਕੰਮ ਕਰ ਗਏ ਸੀ। ਰੋਟੀ ਰਹਿੰਦੀ ਸੀ, ਰੋਟੀ ਪਕਾ ਕੇ ਖਾ ਕੇ ਨਹਾ ਧੋ ਕੇ ਅਤੇ ਫਰੀ ਹੋ ਕੇ ਆਪਾਂ ਹੁਣ ਬੈਠੇ ਸੀ। ਅਤੇ ਬਸ ਹੁਣ ਆਪਾਂ ਦੋ ਕੁ ਦਿਨ ਫਰੀ ਸੀ ਤਾਂ ਚਲੇ ਗਏ ਆਪਾਂ ਵੀ ਤੀਆਂ 'ਤੇ। ਉਹ ਤੱਕ ਟਾਈਮ ਕਿੱਥੇ ਹੈ ਹੀ ਨਹੀਂ ਗਾ ਬਿਲਕੁਲ ਟਾਈਮ ਹੀ। ਕੱਲ੍ਹ ਨੂੰ ਜੇ ਹੋ ਸਕਿਆ ਤਾਂ ਜਾ ਵੜਾਂਗੇ, ਨਹੀਂ ਫਿਰ ਛੁੱਟੀ, ਕਿਉਂਕਿ ਨਾ ਕੰਮ ਹੀ ਨਹੀਂ ਮੁੱਕਦੇ। ਸਹੀ ਦੱਸਾਂ ਤਾਂ ਤੀਆਂ ਤੂਆਂ ਤਾਂ ਕਿੱਥੇ ਜਾਇਆ ਜਾਂਦਾ ਹੈਗਾ। ਅਤੇ ਕੱਲ੍ਹ ਨੂੰ ਸੰਡੇ, ਪਰ ਮੈਂ ਤਾਂ ਸੈਚਰਡੇ ਨੂੰ, ਸੋਰੀ ਫਰਾਈਡੇ ਨੂੰ ਸਿਰ ਧੋਤਾ ਆਪਾਂ, ਤਾਂ ਸੰਡੇ ਨੂੰ ਹੁਣ ਧੋਣਾ ਨਹੀਂ ਗਾ। ਸੁਬਾਹ ਮੋਰਨਿੰਗ ਤੁਹਾਨੂੰ ਪਤਾ ਹੀ ਆ, ਬੱਚੇ ਵੀ ਸੁਬਾਹ ਅੱਠ ਤੋਂ ਦਸ ਹੋਣਗੇ ਟਿਊਸ਼ਨ 'ਤੇ। ਆਪਾਂ ਜਪ ਜਦੋਂ ਨਵਾ ਧਵਾ ਕੇ ਫਰੀ ਕਰਾਂਗੇ ਸਵੇਰੇ ਸਦਿਆਂ, ਅਤੇ ਉਹ ਤੋਂ ਬਾਅਦ ਬਸ ਕੰਮ ਧੰਦੇ ਸਾਰਾ ਦਿਨ ਉਹੀ ਚੱਲੀ ਜਾਣੇ। ਚਲੋ ਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਨਾਲ।